ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਪੰਜ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਆ ਬਾਈ, ਪੰਜ ਐਨੀਮਲ ਆ ਜੀ? ਕਿੰਨੇ ਸੂਏ ਆ ਬਾਈ?
ਪੰਜ ਆ ਵੀਰੇ। ਤਿੰਨ ਵੀਰੇ ਸੂਈਆਂ, ਦੋ ਗੱਭਣਾਂ।
ਠੀਕ ਆ ਜੀ, ਇੱਕ ਨੰਬਰ ਵੱਡੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਓਰੀਜਨਲ ਦੂਜਾ।
ਕਦੋਂ ਸੂਈ ਹੈ ਜੀ ਇਹ?
ਇਹ ਮੰਨ ਲਓ ਚਾਰ ਵਜੇ ਸੂਈ ਤੜਕੇ।
ਜੇਰ ਡਨ ਆ ਜੀ?
ਆ ਪਈ ਆ ਵੀਰੇ।
ਠੀਕ ਹੈ ਜੀ, ਮਗਰ ਬੱਚਾ ਕੀ ਹੈ ਜੀ?
ਵੱਛੀ ਆ ਵੀਰੇ।
ਠੀਕ ਹੈ, ਜੇਰ ਪ੍ਰੋਪਰ ਡਨ ਆ, ਦੇਖ ਸਕਦੇ ਹੋ ਤੁਸੀਂ। ਮਗਰ ਬੱਚਾ ਵੱਛੀ ਆ, ਵੱਛੀ ਬਹੁਤ ਚੰਗੀ ਹੈ ਜੀ, ਮਗਰ ਸੋਹਣੇ ਪ੍ਰਿੰਟ ਵਾਲੀ।
ਹਾਂ, ਬੋਲਾ ਵੀਰੇ ਵੱਛੀ ਨੂੰ ਲਗਾਇਆ ਪੰਜ ਕਿਲੋ ਕੱਢਿਆ।
ਕਿੰਨਾ ਕੁ ਬੋਲਾ ਕੱਢ ਲਿਆ ਵੀਰੇ? ਪੰਜ ਕਿਲੋ ਕੱਢ ਲਿਆ।
ਹਾਂ, ਦੁੱਧ ਵੀਰੇ ਪਲੂਣ ਦਾ ਬਾਈ ਕਿਲੋ ਲਾ ਦੇਗਾ, ਬਾਈ ਕਿਲੋ ਚੋਇਆ।
ਕਿੰਨਾ ਦੁੱਧ ਪਾਜੂ ਵੀਰੇ? ਜਾਊ ਪਲੱਸ।
ਦੁੱਧ ਤਾਂ ਵੀਰੇ ਸੇਵਾ ਦਾ ਹੁੰਦਾ ਇਹ, ਬੰਦਾ ਸਾਂਭ ਵਾਲਾ ਪੱਚੀ ਕਿਲੋ ਚੋਲੂਗਾ।
ਸਹੀ ਗੱਲ ਹੈ ਜੀ। ਬਾਕੀ ਸੋਹਣੀ ਫੇਸ ਕੁਆਲਿਟੀ ਹੈ।
ਦੁੱਧ ਤਾਂ ਆਪਦੀ ਸੇਵਾ ਦੇਖੇ ਬੰਦਾ।
ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਧਾਰਾਂ ਵੀਰੇ ਤਾਂ ਮਰਾ ਦਿੰਦੇ ਹੁੰਦੇ ਤਾਂ ਕਿ ਕਿਸੇ ਸੱਜਣ ਵੀਰ ਨੇ ਦੂਰੋਂ ਚੱਲ ਕੇ ਆਉਣਾ ਹੋਵੇ ਤਾਂ।
ਥਣਾਂ ਆਉਂਦਾ ਵੀਰੇ ਪੰਜਾਂ ਦੇ ਹੱਥ ਨਾਲ ਆਵੇ ਕੋਈ, ਥਣਾਂ ਦਾ ਗਾਰੰਟੀ ਆ ਆਪਣੀ।
ਲਓ ਲਓ ਜੀ, ਚੈੱਕ ਕਰ।
ਚੋਣ ਦਾ ਅਸਰ ਲੱਗਾ।
ਓਕੇ ਜੀ।
ਬੋਲਾ ਦਿਖਾ ਦੇ ਬਾਕੀ ਮਾੜਾ, ਕੈਮਰੇ ਡਰਦੀ ਹੁਣ ਕੋਈ ਚੱਕਰ।
ਲਓ ਜੀ, ਓਕੇ ਵੀਰੇ, ਚਵਾਈ ਦੀ ਇੱਕ ਨੰਬਰ ਆ, ਕੋਈ ਗੱਲ ਨਹੀਂ ਵੀਰੇ, ਲਿਆ ਬਾਹਰ।
ਬਾਕੀ ਆ ਬੋਲੇ ਰੰਗ ਹੀ ਦਿਖਾ ਦੇ ਵੀਰੇ।
ਸਹੀ ਗੱਲ ਹੈ ਜੀ, ਪਿਓਰ ਖੱਟਾ ਬੋਲਾ, ਤਾਜੀ ਸੂਈ, ਜੇਰ ਪ੍ਰੋਪਰ ਡਨ ਆ ਜੀ। ਵਜਨ ਵਜੂਦ ਪੂਰਾ ਚੰਗਾ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਬਾਈ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ ਜੀ, ਇੱਕ ਯਾਰ ਪਲੱਸ ਹੀ ਜਾਊਗੀ ਕਰਮ ਵਾਲੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਕ੍ਰੋਸ ਅੰਗ ਆ ਜਾਂਦਾ ਸੋਹਣਾ। ਬਾਈ ਦੇ ਦੱਸਣ ਮੁਤਾਬਕ ਸੂਆ ਜੀ ਦੂਜਾ ਸੂਈ ਆ, ਤਾਜੀ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਹੈਗੀ ਆ ਜੀ ਵੱਛੀ।
ਬਹੁਤ ਟੌਪ ਦੀ ਵੱਛੀ ਆ ਮਗਰ।
ਬੋਲਾ ਕਿੰਨਾ ਕੱਢਿਆ ਬਾਈ?
ਬੋਲਾ ਵੀਰੇ ਕੱਢਿਆ ਵੱਛੀ ਨੂੰ ਪੰਜ ਕਿਲੋ।
ਪੰਜ ਕਿਲੋ ਕੱਢਿਆ। ਥਣਾਂ ਦੀ ਡਨ ਆ ਜੀ?
ਗਾਰੰਟੀ ਹੋ ਰਿਹਾ, ਹੱਥ ਨਾਲ ਲਾਵੇ ਭਾਈ।
ਠੀਕ ਆ, ਤੋਰ ਇੱਧਰ ਨੂੰ ਲੈ ਚੱਲੀ। ਵੇਟ ਵਜਨ ਵਜੂਦ ਦੀ ਪੂਰੀ ਚੰਗੀ ਆ। ਬਾਈ ਦੱਸਦਾ ਕਿ ਪਲੂਨ ਦਾ ਬਾਈ ਤੇਈ ਕਿਲੋ ਦਿੱਤਾ ਵਾ, ਹੱਕ ਵੀ ਆ ਵੀਰੇ ਦੇਣ ਦਾ, ਫੁੱਲ ਵੱਡਾ ਹਵਾਨਾ, ਸੋਹਣਾ ਹਵਾਨਾ।
ਦੁੱਧ ਤਾਂ ਵੀਰੇ ਪੱਚੀ ਕਿਲੋ ਤੋਂ ਬੰਦਾ ਸਾਹ ਵਾਲਾ ਹੋਣਾ ਚਾਹੀਦਾ।
ਠੀਕ ਹੈ ਜੀ, ਦੁੱਧ ਬਾਈ ਦੱਸਦਾ ਕਿ ਪੱਚੀ ਕਿਲੋ ਹੀ ਪਾਜੂ, ਬਾਕੀ ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ ਇੱਧਰ ਨੂੰ। ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਮੋਟਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ ਆਪਾਂ ਤੁਹਾਨੂੰ ਨੇੜੇ ਤੋਂ।
ਬਾਈ ਗਾਂ ਨਹੀਂ ਮੈਂ ਹੀ ਹੈ ਕਹਿਣ ਦੀ।
ਸਹੀ ਗੱਲ ਆ ਜੀ, ਮੱਝ ਹੀ ਆ ਜੇ ਮੱਝ ਬਾਈ ਇੰਨੇ ਦੁੱਧ ਵਾਲੀ ਲੈਣੀ ਹੋਵੇ ਤਾਂ ਦੋ ਲੱਖ ਦੀ ਆਊਗੀ।
ਦੋ ਦੀ ਵੀ ਨੀ ਦੇਣੀ ਬਈ ਕਿਸੇ ਨੇ।
ਡਿਮਾਂਡ ਬਾਈ ਜਮਾ ਲੈਣ ਦੇਣ ਦੀ ਵਾਲੀ ਇਹਦੀ?
ਡਿਮਾਂਡ ਦਾ ਵੀਰੇ ਜਿੰਨੀ ਮਰਜ਼ੀ ਕਰੀਏਗੇ, ਲੋਕ ਤਾਂ ਜੀ ਅੱਸੀ ਪਚਾਸੀ ਮੰਗ ਲੈਂਦੇ ਆ।
ਠੀਕ ਹੈ ਜੀ। ਕਿੰਨਾ ਜੀ ਆਪਣੇ ਜਮਾ ਜਾਇਜ਼?
ਬਸ ਵੀਰੇ ਦੇ ਲੈ ਕੰਮ ਆ, ਛਿਆਹਠ ਹਜ਼ਾਰ ਦੀ ਦਵਾਂਗੇ ਵੀਰੇ।
ਛਿਆਹਠ ਹਜ਼ਾਰ ਦੀ ਦੇਣੀ ਦੇਣੀ ਆ।
ਹਾਂ,
ਠੀਕ ਹੈ ਜੀ, ਬਾਈ ਕਹਿੰਦਾ ਦੇਣ ਲੈਣ ਵਾਲਾ ਕੰਮ ਹੀ ਆ, ਛਿਆਹਠ ਹਜ਼ਾਰ ਦੀ ਦੇਣੀ ਦੇਣੀ ਹੈ ਜੀ। ਸੋਹਣਾ ਤੇ ਵੱਡਾ ਹਵਾਨਾ।
ਮੁੱਲ ਵੀਰੇ ਬਾਈ ਸੱਤਰ ਬਹੱਤਰ ਕਰਾ ਲਵੇ ਕੋਈ ਜਿਹਨੇ ਮੁੱਲ ਕਰਾਉਣਾ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ।
ਛਿਆਹਠ ਹਜ਼ਾਰ ਦੀ ਯੈਸ ਨੋ ਆ। ਦੋ ਨੰਬਰ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂਈ ਆ ਵੀਰੇ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਵੀਰੇ।
ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਦਸ ਤੋਂ ਬਾਹਰ, ਦਸ ਕਿਲੋ ਦਾ ਮਰਜ਼ੀ ਕੰਡੇ ਜੋਕ ਕੇ ਲੈ ਜੀ।
ਠੀਕ ਹੈ ਜੀ, ਦਸ ਕਿਲੋ ਕੋਈ ਵੀ ਕੰਡੇ ਤੇ ਜੋਕ ਕੇ ਲੈ ਜੇ ਜੀ।
ਹਾਂਜੀ।
ਥਣਾਂ ਦੀ ਡਨ ਆ ਜੀ?
ਗਾਰੰਟੀ ਹੋਊ ਵੀਰੇ ਥਣਾਂ ਦੀ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜਾਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਸੋਹਣੀ ਫੇਸ ਕੁਆਲਿਟੀ ਆ, ਥਣ ਕੱਲਾ ਕੱਲਾ ਨਿਖੜਵਾ ਚੈੱਕ ਕਰ ਸਕਦੇ ਹੋ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਜੀ।
ਠੀਕ ਆ ਜੀ, ਦੁੱਧ ਬਾਈ ਦੱਸਦਾ ਚੌਦਾਂ ਪੰਦਰਾਂ ਕਿਲੋ ਪਾ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ ਜਿਹੜਾ ਅੱਜ ਬੋਲਾ ਤਿਆਰ ਆ।
ਪੰਜਾਬ ਵਾਲੀ ਆ ਵੀਰੇ, ਹਿਮਾਚਲ ਵਾਲੀ ਸਮਝ ਕੇ ਨਾ ਕੋਈ ਆਵੇ, ਪੰਜਾਬ ਵਾਲੀ ਆ।
ਠੀਕ ਆ ਜੀ, ਗਿਆਰਾਂ ਕਿਲੋ ਅੱਜ ਦਾ ਬੋਲਾ, ਇਹ ਦਸ ਮੰਨ ਕੇ ਆ ਜਿਓ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਸੋਹਣਾ ਗੁਲਾਬੀ ਹਵਾਨਾ। ਬੱਚਾ ਕੀ ਆ? ਬੱਚਾ ਜੀ ਇਹਦੇ ਮਗਰ ਬੱਚਾ ਬੱਚਾ ਆਇਆ ਵਾ।
ਇਹਦੇ ਮਗਰ ਬੱਚਾ ਵੀਰੇ।
ਇਹਦੀ ਜਮਾ ਲੈਣ ਦੇਣ ਜੀ ਡਿਮਾਂਡ ਜੀ?
ਇਹ ਵੀਰੇ ਪੰਤਾਲੀ ਦੇ ਦਾਂਗੇ।
ਠੀਕ ਆ ਜੀ, ਇਹ ਬਾਈ ਦੱਸਦਾ ਪੰਤਾਲੀ ਹਜ਼ਾਰ ਰੁਪਏ ਦੀ ਯੈਸ ਨੋ ਆ ਜੀ, ਬਾਕੀ ਲੈਸ ਉਹਦੇ ਚ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ।
ਠੀਕ ਆ ਜੀ, ਅੱਗੇ ਵੀਰੇ ਤਿੰਨ ਨੰਬਰ ਇਹਦੀ।
ਇਹ ਵੀਰੇ ਤੜਕੇ ਸੂਈ ਆ ਚਾਰ ਕੁ ਵਜੇ, ਮਗਰ ਇਹਦੇ ਹੀ ਵੱਛੀ ਆ।
ਠੀਕ ਆ ਜੀ, ਬੱਚਾ ਮਗਰ, ਜੇਰ ਡਨ ਆ ਜੀ?
ਆਹ ਪਈ ਆ ਵੀਰੇ, ਦਿਖਾ ਦੇ।
ਠੀਕ ਹੈ ਜੀ, ਜੇਰ ਪ੍ਰੋਪਰ ਡਨ ਆ। ਬੱਚਾ ਵੱਛੀ ਬੜੀ ਚੰਗੀ ਹੈ ਜੀ ਮਗਰ, ਚੈੱਕ ਕਰ ਸਕਦੇ ਹੋ।
ਹਾਂਜੀ।
ਥਣਾਂ ਦੀ ਇਹ ਵੀ ਡਨ ਆ ਜੀ?
ਇਹ ਵੀਰੇ ਹਾਂ ਥਣਾਂ ਦੀ ਇਹ ਦੋ ਢਾਈ ਕਿਲੋ ਕੱਢਿਆ ਵੱਛੀ ਨੇ ਵੀਰੇ।
ਕਿੰਨਾ ਕੁ ਬੋਲਾ ਕੱਢਿਆ ਜੀ? ਦੋ ਢਾਈ ਕਿਲੋ ਜੀ। ਤੋਰ ਕੇ ਦਿਖਾ ਦੀ ਵੀਰ।
ਹਾਂਜੀ।
ਦੋ ਢਾਈ ਕਿਲੋ ਬਾਈ ਦੱਸਦਾ ਇਹਦਾ ਬੋਲਾ ਕੱਢਿਆ ਹੋਇਆ ਹੈ। ਬਾਕੀ ਫੇਸ ਕੁਆਲਿਟੀ ਇਹਦੀ ਵੀ ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ। ਦੰਦੋ ਚੈੱਕ ਕੀਤੀ ਹੈ ਜੀ?
ਦੰਦੋਂ ਵੀਰੇ ਜਵਾਨ ਆ।
ਦੰਦੋ ਜਵਾਨ, ਠੀਕ ਹੈ ਜੀ। ਦੋ ਢਾਈ ਕਿਲੋ ਬੋਲਾ ਬਾਈ ਦੱਸਦਾ ਕੱਢਿਆ, ਮਗਰ ਬੱਚਾ ਬਹੁਤ ਚੰਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਡਨ ਆ।
ਫੇਸ ਕੁਆਲਿਟੀ ਦਿਖਾ ਦੇ ਲੈ,
ਬਾਕੀ ਜਰਸੀ ਚ ਪੈ ਜਾਂਦੀ ਆ ਬਈ, ਮੱਝਾਂ ਵਰਗਾ ਹੀ ਦੁੱਧ ਹੋਣਾ ਤੇ ਗਰਮੀ ਘੱਟ ਬਣਾਊ।
ਛੋਟਾ ਜਿਹਾ ਮੂੰਹ ਆ।
ਗੋਲ ਕੰਨ ਆ ਜੀ, ਛੋਟਾ ਜਿਹਾ ਮੂੰਹ ਆ। ਇਹਦੀ ਬਈ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ।
ਇਹ ਵੀਰੇ ਚਾਲੀ ਦੇ ਦਾਂਗੇ ਜੱਸ ਨੂੰ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਜੀ।
ਆਪਾਂ ਕਰ ਦਾਂਗੇ ਵੀਰੇ ਮਾਨ ਤਾਨ।
ਠੀਕ ਹੈ ਜੀ, ਚਾਲੀ ਹਜ਼ਾਰ ਰੁਪਇਆ ਇਹਦੀ ਬਾਈ ਦੱਸਦਾ ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਅੱਗੇ ਵੀਰੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਗੱਭਣ ਆ ਵੱਛੀ, ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਹੈ ਬਾਈ?
ਦਿਨ ਵੀਰੇ ਅੱਜ ਦੇ ਪੂਰੇ ਹੀ ਆ, ਦੋ ਲੈ ਜੇ ਤਿੰਨ ਲੈ ਜੇ, ਉਹ ਅੱਜ ਹੀ ਸੂਪੇ।
ਠੀਕ ਹੈ ਜੀ, ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਗਾਰੰਟੀ ਵੀਰੇ।
ਕਿੰਨਾ ਕੁ ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਪਲੂਣ ਦਾ ਚੌਦਾਂ ਕਿਲੋ ਦੇ ਚੋਇਆ।
ਠੀਕ ਹੈ ਜੀ, ਚੌਦਾਂ ਕਿਲੋ ਚੋਇਆ ਵਾ।
ਹਾਂ,
ਥਣਾਂ ਦੀ ਜਮਾ ਓਕੇ ਆ ਜੀ, ਚੌਦਾਂ ਕਿਲੋ ਬਲੂਨ ਦਾ ਚੋਇਆ ਵਾ। ਇੱਕ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂ। ਕ੍ਰੋਸ ਅੰਗ ਆ ਜਾਂਦਾ ਜੀ, ਜਰਸੀ ਤੇ ਸਾਹੀਵਾਲ ਦਾ ਫਾਇਦਾ ਇਹ ਹੋ ਜਾਣਾ ਕਿ ਫੈਟ ਇਹਦੀ ਪੂਰੀ ਚੰਗੀ ਆਉਣੀ ਆ ਤੇ ਗਰਮੀ ਘੱਟ ਮਨਾਊਗੀ ਜਿਹਨੇ ਸਿੰਗਲ ਪਸ਼ੂ ਰੱਖਣਾ।
ਬਣਦੀ ਬੁਣਦੀ ਬਥੇਰੀ ਆ ਵੀਰੇ।
ਠੀਕ ਹੈ ਜੀ, ਉਹਦੇ ਵਾਸਤੇ ਤੋਹਫਾ ਹੀ ਹੈ ਜੀ।
ਮੈਂ ਆ ਗਈ ਆ ਬਾਈ, ਗਾਂ ਨਾ ਮੰਨ ਕੇ ਲੈ, ਮੈਂ ਮੰਨ ਕੇ ਲੈਣ ਜਾਣਾ।
ਸਹੀ ਗੱਲ ਹੈ ਜੀ, ਥਣ ਵੀ ਪੂਰਾ ਮੱਝਾਂ ਵਾਲਾ ਲੱਗਿਆ ਵਾ ਬਾਈ।
ਬਾਲੀ ਚਵਾਈ ਬਾਈ ਬੂਠੇ ਵਰਗੀ ਆ।
ਠੀਕ ਹੈ ਜੀ, ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਉਹ ਚਾਲੀ ਦੀ ਦੇ ਦਾਂਗੇ ਵੀਰੇ।
ਜੇ ਜੋੜਾ ਲੈ ਜੇ ਚਾਲੀ ਚਾਲੀ ਵਾਲਾ,
ਪਾ ਦੋ ਛੱਡ ਦਾਂਗੇ ਵੀਰੇ ਅੱਸੀ ਚੋਂ।
ਅਠੱਤਰ ਹਜ਼ਾਰ ਰੁਪਏ ਦਾ ਜੋੜਾ ਦੇ ਦਾਂ।
ਪਰ ਐ ਨਾਲ ਕੋਈ ਕਹੇ ਪਝੱਤਰ ਦੇ ਬਾਈ, ਸੱਤਰ ਹੀ ਮੰਗਿਆ ਸੀ, ਪਰ ਮਾਣ ਤਾਂ ਨਹੀਂ ਕਰਾਂਗੇ ਫਿਰ ਤਾਂ।
ਠੀਕ ਹੈ ਜੀ, ਠੀਕ ਹੈ ਬਈ, ਮੋੜ ਲਈ ਵੀਰੇ। ਮਾਣ ਤਾਣ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਮੁੱਲ ਨਹੀਂ ਕੀਤੇ ਵੀਰੇ ਆਪਾਂ, ਲੈਣ ਲੈਣ ਵਾਲਾ ਕੰਮ ਹੀ ਅੱਜ।
ਠੀਕ ਹੈ ਜੀ,
ਮੁੱਲ ਕਰਾਉਣ ਨੂੰ ਭਾਈ ਕੋਈ ਪੰਤਾਲੀ ਕਰਾ ਲਵੇ ਦਾ।
ਸਹੀ ਗੱਲ ਹੈ ਜੀ, ਜਮਾ ਆਹ ਭਾਅ ਚ ਪਸ਼ੂ ਨਹੀਂ ਮਿਲਣੇ ਜੀ ਤੁਹਾਨੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ।
ਡਾਟ
ਪੰਜ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਆ ਲੈ ਜੂ ਹਫ਼ਤਾ ਲੈ ਜੂ, ਦਸ ਦਿਨ ਲੈ ਜੂ, ਇਹ ਲੈ ਜੂ ਦਿਨ।
ਦਸ ਦਿਨ ਲੈ ਜੀ। ਠੀਕ ਹੈ ਬਾਈ,
ਹਫ਼ਤਾ ਗਾਰੰਟੀ ਵਾਲੀ ਲੈ ਜੂ ਬਾਈ ਯਾਰ।
ਠੀਕ ਹੈ ਜੀ। ਥਣਾਂ ਦੀ ਇਹ ਵੀ ਡਨ ਹੈ ਜੀ।
ਥਣਾ ਦੀ ਵੀਰੇ ਇੱਕ ਨੰਬਰ ਉਥਣਾ, ਪੰਜੇ ਦੀਆਂ ਪੰਜਾਂ ਦੀ ਗਾਰੰਟੀ ਉਥਣਾ ਦੀ।
ਠੀਕ ਹੈ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਪੰਦਰਾਂ ਸੋਲਾਂ ਕਿਲੋ ਪਾਜੂ। ਠੀਕ ਹੈ
ਪਾ ਦੂ, ਇੰਨਾ ਪਾ ਦੂ। ਠੰਡੀ ਸੀਲ ਦਾ ਲੇਖਾ ਕੋਈ ਨਹੀਂਗਾ।
ਬਾਕੀ ਕੱਚੀ ਹੈ ਗੱਲੀ ਜੀ ਥੋੜੀ ਜੀ, ਚੈੱਕ ਕਰ ਸਕਦੇ ਹੋ, ਸੀਲ ਸਲਾਹ ਕਰਮ ਵਾਲੀ ਪੂਰੀ ਹੈ।
ਠੰਡੀ ਸੀਲ ਦਾ ਲੇਖਾ ਕੋਈ ਨੀ, ਜਿੱਥੇ ਮਰਜ਼ੀ ਬਹਿ ਜਾ। ਬਣੂ ਬਣੂ ਬਥੇਰੀ।
ਕੱਚੀ ਜ਼ਰੂਰ ਆ, ਕੱਚੀ ਫਿਰ ਅੱਜ ਮੁੱਲ ਵੀ ਕੱਚੀ ਵਾਲਾ ਹੀ ਕਰਨਾ ਜੀ, ਜਦੋਂ ਤਿਆਰ ਹੋ ਗਈ ਉਹਦੇ ਹੋਰ ਹੋਊਗਾ।
ਮੁੱਲ ਤਿਆਰ ਹੋਈ ਤਾਂ ਵੀਰੇ ਪੰਜਾਹ ਦੀ ਆ ਇਹ, ਅੱਜ ਦਾ ਇਹ ਬਿਆਲੀ ਹਜ਼ਾਰ ਦੀ ਬਸ।
ਠੀਕ ਹੈ ਜੀ, ਅੱਜ ਦਾ ਆਫਰ ਹੀ। ਠੀਕ ਹੈ ਜੀ, ਲਓ ਜੀ, ਤਿਆਰ ਹੋਈ ਤਾਂ ਡਿਮਾਂਡ ਹੋਰ ਹੋਊਗੀ। ਅੱਜ ਦੀ ਡਿਮਾਂਡ ਬਿਆਲੀ ਹਜ਼ਾਰ ਰੁਪਈਆ, ਲੈਸ ਉਹਦੇ ਚ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂਗਾ ਜੀ। ਹੁਣ ਆ ਗਈ।